ਉਹ ਮੇਰੇ ਗੁੱਗੂ ਏ, ਗੁੱਗੂ, ਕੀ ਗੱਲ ਹੋਈ ਆ? ਮੈਂ ਦਿੱਲੀ ਚੱਲਿਆ ਤਾਂ ਰੋਣ ਡਈ ਆ? ਹਾਂ, ਕੀ ਗੱਲ ਹੋ ਗਈ ਆ? ਗੱਲ ਵਾ ਅੱਜ ਹੀ ਆਣਾ ਤੇ ਕੱਲ ਨੂੰ ਆ ਜਾਣਾ ਵਾ।
ਉਹ ਨੀ ਕੋਈ ਗੱਲ ਹੈਗੀ, ਕਮਾਈ ਤੇ ਕਰਨੀ ਆ। ਮੈਂ ਕਿਹੜਾ ਤੁਹਾਡੇ ਤੋਂ ਰੋਂਦੀ ਆ, ਪਰ ਮੇਰੀ ਕਿਸਮਤ ਵਿੱਚ ਨਾ ਸੁੱਖ ਹੀ ਨਹੀਂ ਲਿਖੇ ਹੈਗੇ। ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਈਏ। ਮੈਂ ਤੇ ਭਾਬੀ ਨੂੰ ਕਿਹਾ ਸੀਗਾ ਨਾ ਵਿਆਹ ਕਰ, ਮੇਰੀ ਤੇ ਕਿਸਮਤ ਅੱਗੇ ਉਦਾਂ ਦੀ, ਨਾਲ ਅਗਲਿਆਂ ਦੀ ਵੀ ਹੋ ਜਾਣੀ ਆ।
ਹੁਣ ਕੀ ਗੱਲ ਹੋ ਗਈ ਆ? ਸਾਰੀਆਂ ਸ਼ਰਤਾਂ ਤੇਰੀ ਮੰਨਣ ਡਿਆ ਵਾਂ, ਇੰਨਾ ਤੈਨੂੰ ਖੁਸ਼ ਰੱਖਣ ਡਿਆ ਵਾਂ।
ਮੈਨੂੰ ਖੁਸ਼ੀ ਉਦੋਂ ਹੀ ਮਿਲਣੀ ਆ ਜਦੋਂ ਮੇਰੀਆਂ ਧੀਆਂ ਮੇਰੇ ਕੋਲ ਹੋਈਆਂ। ਇੱਕ ਤਾਂ ਮੈਂ ਤੁਹਾਡੇ ਕਹਿਣ ਤੇ ਆਪਣਾ ਮਨ ਬੰਨ੍ਹ ਕੇ ਤੇ ਭਾਬੀ ਦੀ ਝੋਲੀ ਪਾਤੀ ਆ, ਉਹ ਵੀ ਇੱਕ ਮਾਂ ਨੂੰ ਹੀ ਪਤਾ ਹੁੰਦਾ ਵਾ ਕਿ ਕਿੱਦਾਂ ਬੱਚਾ ਦੇਈਦਾ ਵਾ ਕਿਸੇ ਨੂੰ।
ਓਏ ਉਹ ਕਿਹੜੀ ਦੂਰ ਵਾ, ਉਹ ਵੀ ਆਪਾਂ ਲੈ ਹੀ ਆਉਣੀ ਆ। ਤੇ ਹੁਣ
ਚਲੋ ਉਹ ਤੇ ਭਾਬੀ ਕੋਲ ਰਹੂਗੀ, ਉਹਨੂੰ ਤੇ ਨਹੀਂ ਪਤਾ। ਨਾਲੇ ਮੇਰੀ ਭਰਜਾਈ ਨੇ ਵੀ ਬੜੀ ਖੁਸ਼ ਰੱਖਣੀ ਆ, ਇੱਥੇ ਨਾਲੋਂ ਉੱਥੇ ਉਹਨੇ ਜ਼ਿਆਦਾ ਖੁਸ਼ ਰਹਿਣਾ ਵਾ। ਤੇ ਚੱਲ ਮਿਲ ਵੀ ਮੈਂ ਆਇਆ ਕਰੂੰਗੀ, ਪਰ ਗੱਲ ਤੇ ਸਮਰੀਤ ਤੇ ਹੁੰਦੀ ਆ ਨਾ। ਤੇ ਮੰਮੀ ਹੁਣ ਕਹਿੰਦੇ ਵੀ ਕੋਈ ਵੀ ਨੀ ਕੁੜੀ ਲਿਆ ਕੇ ਆਉਣੀ। ਪਹਿਲਾਂ ਤੁਸੀਂ ਕਹਿ ਤਾ ਸੀ ਵੀ ਲਿਆਉਣੀ ਆ ਲਿਆਉਣੀ ਆ, ਏਦਾਂ ਥੋੜਾ ਹੁੰਦਾ ਵਾ।
ਤੈਨੂੰ ਕਿਹਨੇ ਕਹਿਤਾ? ਮੰਮੀ ਨੇ ਕਿਹਾ?
ਮੈਂ ਆਪ ਸੁਣਿਆ ਵਾ ਆਪਣੇ ਕੰਨੀ, ਮੰਮੀ ਕਹਿੰਦੇ ਜੋ ਮਰਜ਼ੀ ਹੋ ਜਾਏ ਕੁੜੀਆਂ ਆਪਾਂ ਨਹੀਂ ਲੈ ਕੇ ਆਉਣੀ।
ਮੈਨੂੰ ਤਾਂ ਆਖਿਆ ਨਹੀਂ ਮੰਮੀ ਨੇ।
ਪਰ ਮੈਨੂੰ ਪਤਾ ਵਾ ਨਾ, ਮੈਨ- ਮੈਂ ਸੁਣਿਆ ਨਾ ਆਪਣੇ ਕੰਨੀ। ਇਹ ਥੋੜਾ ਵਾ ਵੀ ਵਿਆਹ ਤੋਂ ਪਹਿਲਾਂ ਸ਼ਰਤਾਂ ਹੋਰ ਹੋਣ ਤੇ ਬਾਅਦ ਵਿੱਚ ਬੰਦਾ ਮੁੱਕਰ ਜੇ। ਨਾ ਹੁਣ ਮੈਂ ਇੱਥੋਂ ਛੱਡ ਕੇ ਜਾਣ ਜੋਗੀ ਹੈਗੀ ਆ।
ਉਹ ਜੋ ਵਾਅਦੇ ਤੇਰੇ ਨਾਲ ਹੋਏ ਆ ਪੂਰੇ ਹੋਣਗੇ, ਸਮਰੀਤ ਨੂੰ ਲੈ ਕੇ ਆਵਾਂਗੇ ਆਪਾਂ। ਤੂੰ ਰੋਨੀ ਕਿਉਂ ਆ?
ਜੋ ਤੁਸੀਂ ਕਿਹਾ ਮੈਂ ਮੰਨਿਆ ਨਾ ਵੀ ਚੱਲ ਤੁਸੀਂ ਕੁਆਰੇ ਆ, ਮੈਂ ਨਹੀਂ ਦੋ ਧੀਆਂ ਲੈ ਕੇ ਜਾ ਸਕਦੀ। ਹੁਣ ਇੱਕ ਤੇ ਬੰਦਾ ਲਿਆ ਹੀ ਸਕਦਾ ਵਾ ਨਾ, ਉਹ ਵਿਚਾਰੀ ਨੂੰ ਇੱਥੇ ਲਿਆ ਕੇ।
ਤੇ ਤੈਨੂੰ ਯਾਰ ਤੈਨੂੰ ਕਿਹਨੇ ਕਹਤਾ ਨਹੀਂ ਲਿਆਉਣੀ?
ਮੈਨੂੰ ਪਤਾ ਵਾ ਨਾ, ਜੋ ਸਿਆਣਿਆਂ ਨੇ ਕਹਿ ਤਾ ਉਹੀ ਚੱਲਣੀ ਆ। ਉੱਥੇ ਵੀ ਮਾਂ ਦੀਆਂ ਹੀ ਚੱਲਦੀਆਂ ਸੀਗੀਆਂ, ਤਾਂ ਹੀ ਤੇ ਮੈਂ ਇੱਥੇ ਆ ਕੇ ਬੈਠੀ ਆ। ਪਹਿਲਾਂ ਮਾਵਾਂ ਵਿਆਹ ਲੈਂਦੀਆਂ ਪੁੱਤਾਂ ਨੂੰ, ਫਿਰ ਬਾਅਦ ਵਿੱਚ ਇਹਨਾਂ ਨੂੰ ਪਤਾ ਨਹੀਂ ਲੱਗਦਾ ਕੀ ਕਰਨਾ ਕੀ ਨਹੀਂ।
ਉਹ ਨਹੀਂ ਉਹ ਨਹੀਂ ਕੋ ਹੁੰਦਾ ਉਦਾਂ, ਕਿਤੇ ਗੁੱਸੇ ਕਾਸੇ ਚ ਕਹਿਤਾ ਹੋਣਾ, ਏਡੀ ਨਹੀਂ ਗੱਲ ਕੋਈ। ਮੈਂ ਡੈਡੀ ਨੂੰ ਪੁੱਛਦਾ ਵਾ ਨਾ ਕਿ ਕੀ ਗੱਲ ਹੋਈ ਆ, ਤੇ ਮੰਮੀ ਨੂੰ ਮਿਲਾ ਲੈਨੇ ਆ, ਲੈ ਆਉਂਦੇ ਆ, ਕੋਈ ਗੱਲ ਨਹੀਂ। ਉਹ ਦਿਲ
ਉਦੋਂ ਉਦੋਂ ਡੈਡੀ ਕਹਿੰਦੇ ਸੀਗੇ ਨਹੀਂ ਆਪਾਂ ਲੈ ਕੇ ਜਾਵਾਂਗੇ, ਉਹਨਾਂ ਦੇ ਮੂੰਹ ਨੂੰ ਹੀ ਅਸੀਂ ਰਿਸ਼ਤਾ ਕਰ ਬੈਠੇ ਹਾਂ। ਹੁਣ ਡੈਡੀ ਨੇ ਵੇਖੀ ਮੰਮੀ ਦੀ ਮੰਨਣੀ ਆ। ਮੈਨੂੰ ਪਤਾ ਵਾ ਜਨਾਨੀਆਂ ਜਿਹੜੀਆਂ ਉਹ ਜ਼ਬਰਦਸਤੀ ਬੰਦਿਆਂ ਨੂੰ ਮਨਾ ਹੀ ਲੈਂਦੀਆਂ ਵਾ।
ਯਾਰ ਜਦੋਂ ਤੈਨੂੰ ਮੈਂ ਕਹਿਣ ਡਿਆ ਲੈ ਕੇ ਆਵਾਂਗੇ, ਵੀ ਰੋਈ ਕੋਈ ਨਹੀਂ ਆ।
ਤੇ ਰੋਵਾਂ ਨਾ ਹੋਰ ਕੀ ਕਰਾਂ? ਮੇਰੇ ਵੀ ਅੰਦਰ ਮਾਂ ਦੀ ਮਮਤਾ ਵਾ, ਮੇਰਾ ਜਿਗਰ ਦਾ ਟੁਕੜਾ ਵਾ। ਇੱਕ ਤੇ ਮੈਂ ਚੱਲ ਦੇਤਾ ਵਾ ਤੇ ਹੁਣ ਜਿਹੜੀ ਹੈਗੀ ਆ ਮੇਰੀ, ਉਹਨੂੰ ਤਾਂ ਹੁਣ ਸਾਰਾ ਕੁਛ ਪਤਾ ਵਾ ਨਾ। ਉਹ ਤੋਂ ਪਿਓ ਵੀ ਦੂਰ ਹੋ ਗਿਆ, ਉਹ ਤੋਂ ਮਾਂ ਵੀ ਦੂਰ ਹੋ ਗਈ ਤੇ ਨਿਆਣੀ ਮੇਰੀ ਤੇ ਰਹਿ ਗਈ ਨਾ ਝਿੜਕਾਂ ਜੋਗੀ।
ਤੇ ਯਾਰ
ਨਾਲੇ ਉਹ ਤੇ ਸ਼ੈਤਾਨੀਆਂ ਹੀ ਬੜੀਆਂ ਕਰਦੀ ਆ ਤੇ ਫਿਰ ਉਹਨੂੰ ਹਰ ਇੱਕ ਨੇ ਝਿੜਕੀ ਜਾਣਾ, ਝਿੜਕੀ ਜਾਣਾ।
ਯਾਰ ਤੂੰ ਟੈਨਸ਼ਨ ਨਾ ਲੈ, ਮੈਂ ਕਰਦਾ ਗੱਲ। ਮੈਂ ਦਿੱਲੀਓਂ ਆ ਲੈਣ ਦੇ ਤੇ ਦਿੱਲੀਓਂ ਆ ਕੇ ਮੈਂ ਸਿੱਧੀ ਗੱਲ ਕਰਦਾ ਵਾਂ, ਤਾਂ ਆਪਾਂ ਇੱਕ ਦੋ ਦਿਨ ਚ ਲੈ ਆਵਾਂਗੇ। ਹੁਣ ਦੋ ਦਿਨ ਤੇ ਕੱਢ ਸਕਦੀ ਕਿ ਨਹੀਂ ਤੂੰ?
ਕੱਢਣ ਨੂੰ ਤਾਂ ਬੰਦਾ ਮਹੀਨਾ ਵੀ ਕੱਢ ਸਕਦਾ ਵਾ, ਪਰ ਜਦੋਂ ਪਤਾ ਹੋਵੇ ਨਾ ਵੀ ਬਸ ਲਾਰੇ ਹੀ ਲੱਗਣੇ ਆ, ਫੇਰ ਨਹੀਂ ਨਾ ਦਿਲ ਖਲੋਂਦਾ। ਉੱਦਾਂ ਕਿਸੇ ਨੂੰ ਨਾ ਫੋਨ ਲਾਓ ਤੇ ਨਹੀਂ ਸਹੀ, ਜਦੋਂ ਮਾੜਾ ਜਿਹਾ ਅਗਲੇ ਨੂੰ ਫੋਨ ਲਾਉਣ ਲੱਗ ਜਾਓ ਤੇ ਅਗਲਾ ਨਾ ਚੁੱਕੇ ਤੇ ਉਸੇ ਵੇਲੇ ਟੈਨਸ਼ਨ ਹੋਣ ਲੱਗ ਜਾਂਦੀ ਆ। ਤੇ ਇੱਦਾਂ ਹੀ ਮੈਨੂੰ ਵੀ ਹੋਣ ਡਿਆ ਵਾ ਵੀ ਮੈਂ ਆਪਣੀ ਧੀ ਕੋਲ ਜਾਵਾਂ ਜਾਂ ਉਹੀ ਆ ਜਾਣ।
ਚੱਲ ਤੂੰ ਫੋਨ ਕਰ ਲੈ ਭਾਬੀ ਆਪਣੀ ਨੂੰ, ਉਹਨੂੰ ਕਹਿ ਮੈਨੂੰ ਮਿਲ ਜੇ। ਜੇ ਸਮਰੀਤ ਸਕੂਲੇ ਗਈ ਆ ਤੇ ਹਾਂ ਉਹ ਆ ਜਾਂਦੀ ਆ, ਤੇ ਜੇ ਘਰੇ ਆ ਤੇ ਨਾਲ ਲੈ ਆਉਣਗੇ। ਤੇ ਮੈਨੂੰ ਦਿੱਲੀਓਂ ਹੋਣ ਦੇ ਤੇ ਫਿਰ ਆਪਾਂ ਕਰਕੇ ਗੱਲ ਨਾ ਸਮਰੀਤ ਨੂੰ ਲੈ ਆਉਂਦੇ ਆ। ਤੇ ਨਾ ਰੋ, ਖੁਸ਼ ਹੋ ਹੁਣ ਤੂੰ। ਏਦਾਂ ਮੇਰਾ ਵੀ ਨੀ ਦਿਲ ਲੱਗਣਾ ਦਿੱਲੀ ਯਾਰ, ਫਿਰ ਟੈਨਸ਼ਨ ਰਹਿਣੀ ਦਿਮਾਗ ਤੇ। ਫਿਰ ਗੱਡੀ ਚਲਾਊਂਗਾ ਕਿ ਤੇਰੇ ਵੱਲ ਧਿਆਨ ਦਊਂਗਾ? ਤੇ ਮੈਨੂੰ ਦਿੱਲੀ ਹੋਣ ਦੇ, ਬਸ ਦੋ ਤਿੰਨ ਦਿਨ ਕੱਢ ਲਾ ਤੂੰ ਔਖੇ ਸੌਖੇ, ਜਾਂ ਉਹਨੂੰ ਕਹਿ ਮਿਲ ਜਾ।
ਹਾਂ, ਹੁਣ ਤੁਸੀਂ ਦਿੱਲੀ ਚੱਲ ਜਾਣਾ, ਬਾਅਦ ਵਿੱਚ ਹੋਰ ਕਿਸੇ ਨੂੰ ਕੰਮ ਪੈ ਜਾਊਗਾ ਇੱਦਾਂ ਤੇ ਬਸ।
ਉਹ ਨਹੀਂ ਕੰਮ ਕੈਂਸਲ ਕਰਦਾ ਦਿੱਲੀ। ਹੁਣ ਮੈਂ ਤੇਰੇ ਆਖੇ ਤੇ ਮੈਂ ਹਾਂ ਕੀਤੀ ਹੈ ਦਿੱਲੀ ਆਉਣ ਦੀ।
ਜਦੋਂ ਮੇਰੀ ਧੀ ਨੂੰ ਹੀ ਨਹੀਂ ਲਿਆਉਣਾ, ਫਿਰ ਉਹਦੇ ਪੈਸਿਆਂ ਨੂੰ ਵੀ ਮੈਂ ਕੀ ਕਰਨਾ ਫਿਰ।
ਤੂੰ ਟੈਨਸ਼ਨ ਨਾ ਲੈ, ਮੈਂ ਕਰਦਾ ਦਿੱਲੀ ਹੋ ਕੇ ਨਾ ਮੈਂ ਕਰਦਾ ਆ ਕੇ ਸਾਰੀ ਗੱਲ। ਕਿੱਥੇ ਗਿਆ ਬਾਪੂ? ਲੈ ਮਾਈ ਟੱਕਰ ਪਈ।
ਐਡੀ ਕਾਹਦੀ ਛੇਤੀ ਆ, ਭੱਜਾ ਆਉਣਾ ਵਾ, ਜਿੱਥੇ ਜਾਣਾ ਉੱਥੇ ਤਾਂ ਜਾਣ ਦਾ ਹਲੇ ਨਾਂ ਨੀ ਲੈਣ ਡਿਆ। ਕਿਹੜੇ ਵੇਲੇ ਜਾਣਾ ਦਿੱਲੀ?
ਜਾਣ ਦੇਵੇਂਗੀ ਤੇ ਫੇਰ ਹੀ ਆ। ਬਾਪੂ ਕਿੱਥੇ ਆ?
ਮੈਂ ਜਾਣ ਦੇਣਾ ਵਾ?
ਬਾਪੂ ਕਿੱਥੇ ਆ?
ਬਾਪੂ ਨੂੰ ਤੂੰ ਕੀ ਆਖਣਾ ਵਾ? ਕੀ ਕੰਨ 'ਚ ਵਾਲਾ ਪਾਉਣਾ?
ਕੰਮ ਆ ਮੈਨੂੰ।
ਲੈ ਮੇਰੇ 'ਚ ਪਾ ਦੇ, ਜਿਹੜੀ ਸੋਨੇ ਦੀਆਂ ਵਾਲੀਆਂ ਕਢਾਈਆਂ ਮੇਰੇ ਪਾ ਦੇ।
ਮੈਨੂੰ ਕੰਮ ਵਾ ਬਾਪੂ ਨਾਲ।
ਉਹ ਤੂੰ ਮੈਨੂੰ ਦੱਸ ਦੇ ਆ, ਮੈਂ ਤੈਨੂੰ ਜੰਮਿਆ ਪਾਲਿਆ, ਏਡਾ ਕੀਤਾ ਵਾ ਤੇ ਮੇਰੇ ਤੋਂ ਬਗੈਰ ਹੀ ਕੰਮ ਬਾਪੂ ਨਾ ਵਾ? ਮੈਨੂੰ ਮੁੜ ਕੇ ਦੱਸਣਾ ਨੀ ਬਾਪੂ ਨੇ।
ਮੈਂ ਗੱਲ ਉਹਨਾਂ ਕਰਨੀ ਆ ਜਿਹੜੀ ਗੱਲ ਉਹਨਾਂ ਹੋਈ ਆ। ਬੁੱਢੀਆਂ ਦੀ ਕੱਲੀ ਜ਼ਬਾਨ ਆ, ਜਨਾਨੀ ਜਨਾਨੀ ਦੀ ਵੈਰੀ ਹੁੰਦੀ ਆ।
ਅੱਛਾ, ਆਹ ਕੀ ਜ਼ਬਾਨ ਨੀ ਆ?
ਹੈ ਤੇ ਏਡੀ ਲੰਮੀ ਆ, ਪਰ ਲੋਕਾਂ ਨੂੰ ਤੰਗ ਕਰਨ ਵਾਸਤੇ।
ਅੱਛਾ। ਤੇਰੇ ਮੈਂ ਮਾਰ ਦੇਣੀਆਂ ਦੋ ਕ ਹੱਥ ਨਾਲ ਦੱਸਦਾ, ਏਡੀ ਲੰਮੀ ਤੈਨੂੰ ਅਕਲ ਹੈਗੀ ਕਿ ਨਹੀਂ ਹੈਗੀ?
ਤੇ ਮਾਰ ਦੇ।
ਬਾਹਰ ਸਵਾਰੀਆਂ ਨਾਲ ਕਿੱਦਾਂ ਗੱਲਾਂ ਕਰਦਾ ਹੋਵੇਂਗਾ ਤੂੰ? ਉਹ ਤੇਰੇ ਜੀ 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 ਕਰਦਾ, ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ, ਏਦਾਂ ਕਰਦਾ ਹੋਣਾ। ਮਾਂ ਨੂੰ ਤੂੰ ਘਰ ਟਿਕਣ ਨਹੀਂ ਦਿੰਦਾ।
ਤੇ ਕਰਨੀਆਂ ਨਹੀਂ ਆ ਉਹ ਉਹ
ਕੀ ਹੁਣ ਤੈਨੂੰ ਉਹਨੇ ਮਗਰ ਲਾ ਲਿਆ ਵਾ? ਕੀ ਚੁੱਪਣਾ ਦੇਤੀ ਆ ਤਾਂ ਭੱਜਾ ਆਉਣ ਡਿਆ ਵਾ?
ਉਹਨੇ ਨਹੀਂ ਮੈਨੂੰ ਲਾਇਆ ਮਗਰ, ਉਹਦੇ ਮਗਰ ਮੈਨੂੰ ਲੱਗਣਾ ਪੈਣਾ ਵਾ।
ਅੱਛਾ।
ਕੀ ਕੀ ਸਲਾਮਾਂ ਕਰਨ ਲਈ ਤੂੰ ਕੁੜੀਆਂ ਨਹੀਂ ਲਿਆਉਣੀਆਂ?
ਤੈਨੂੰ ਕਿਹਨੇ ਦੱਸਿਆ?
ਦੱਸਿਆ ਉਹ ਕਦਾ?
ਇਹ ਪਤਾ ਲੱਗੇ ਨਾ, ਉਹਨੇ ਦੱਸਿਆ ਹੋਣਾ ਫਿਰ ਕਿ ਜਿਹੜੀ ਅੰਦਰ ਵੜ ਵੜ ਕੇ ਬਿੱਤੀਆਂ ਪੜਾਉਂਦੀ ਤੈਨੂੰ, ਤੂੰ ਵੀ ਨੀ ਅੰਦਰੋਂ ਬਾਹਰ ਨਿਕਲਦਾ।
ਤੂੰ ਤੂੰ ਗੱਲ ਕੀਤੀ ਕਿ- ਉਹਨੇ ਦੱਸਿਆ ਨਹੀਂ ਦੱਸਿਆ, ਤੂੰ ਗੱਲ ਕੀਤੀ ਕਿ ਨਹੀਂ ਕੀਤੀ?
ਨਹੀਂ, ਮੈਂ ਨਹੀਂ ਕੀਤੀ ਗੱਲ ਕੁੜੀਆਂ ਦੀ, ਮੈਂ ਗੱਲ ਹੀ ਨਹੀਂ ਕੀਤੀ ਕੋਈ।
ਕਿਉਂ ਨਹੀਂ ਕੀਤੀ?
ਨਹੀਂ ਕੀਤੀ। ਤੂੰ ਕੀ ਆਖਣਾ ਕੁੜੀਆਂ ਨੂੰ? ਤੂੰ ਮਾਮਾ ਲੱਗਦਾ ਕੁੜੀਆਂ ਦਾ?
ਹੈ ਕਿੱਥੇ ਪਾਪਾ? ਮੈਂ ਲੱਗਦਾ ਪਿਓ।
ਅੱਛਾ।
ਤੇ ਹੋਰ ਨਹੀਂ, ਮੈਂ ਪਿਓ ਹੀ ਇਹਨਾਂ ਦਾ।
ਕੀ ਸਬੂਤ ਆ ਪਿਓ ਹੋਣ ਦਾ?
ਮੈਂ ਦਿਲ ਤੋਂ ਉਹਨਾਂ ਧੀਆਂ ਮੰਨਿਆ ਆਪਣੀਆਂ।
ਅੱਛਾ, ਠੀਕ ਵਾ। ਤੇ ਫੇਰ ਐਡੇ ਜਿਹੇ ਤਰਲੇ ਲੈਣ ਡਿਆ ਹੋਰ ਉਹਦਾ ਵਿਆਹ ਕਰਾ ਲਾਂ, ਵਿਆਹ ਕਰਾ ਦੋ ਮੇਰਾ, ਤੇ ਜਦੋਂ ਫੇਰ ਉਦੋਂ ਗਿਆ ਹਾਂ ਸਵਾਰੀਆਂ ਛੱਡਣ, ਉਦੋਂ ਦਾ ਹੀ ਲੈ ਆਉਂਦਾ ਚੜਾ ਕੇ। ਨਾਲੇ ਸਾਰਿਆਂ ਨੂੰ ਪਤਾ ਲੱਗ ਜਾਂਦਾ ਵੀ ਦੋ ਹੀ ਕੀਆਂ।
ਤੇ ਲੈ ਆਹੋ, ਤੇ ਹੁਣ ਤੇ ਮੈਂ ਤਾਂ ਕਹਿਣ ਡਿਆ ਮੈਂ ਦੋਵੇਂ ਲੈ ਆਉਣੀ ਆ।
ਚੱਲ ਫਿਰ ਅੰਦਰ ਅੰਦਰ ਬਹਿ ਕੇ ਗੱਲ ਕਰ।
ਮੈਂ ਇੱਥੇ ਗੱਲ ਕਰਨੀ ਸਾਰੇ ਸਾਹਮਣੇ, ਮੈਂ ਲੋਕਾਂ ਨੂੰ ਦੱਸਣਾ ਵਾ ਕਿ ਦੋ ਧੀਆਂ ਵਾ ਮੇਰੀਆਂ।
ਤੇ ਸਪੀਕਰ ਫੜ ਤੇ ਵੱਜ ਚ ਬੁਲਾ।
ਤੇ ਬੁਲਾ ਦੂੰਗਾ।
ਅਲੋ ਕਰ ਧੀਆਂ ਤੇਰੀਆਂ ਸੱਜੇ ਪੱਟੋਂ ਕੱਢੀਆਂ, ਫਿਰ ਉਹ ਗੱਲ ਮੁੜ ਕੇ ਕਹਿਣਾ ਬੁੱਢੀ ਚੰਗਾ ਨਹੀਂ ਬੋਲਦੀ, ਇਹ ਚੰਗੀ ਨੀ ਗੀ। ਤੂੰ ਮੇਰੇ ਮੂੰਹ ਆਪ ਗੱਲਾਂ ਕਢਾਉਣ ਡਿਆ ਵਾ, ਹੁਣ ਤੈਨੂੰ ਮੈਂ ਦੱਸਾਂ।
ਮੰਮੀ ਨਾ ਅੱਤ ਕਰ, ਨਾ ਅੱਤ ਕਰ, ਨਾ ਸਰਾਫ ਲੈ। ਮੇਰਾ ਕੰਮ ਆ ਡਰਾਈਵਰੀ ਦਾ, ਤੇ ਕੱਲ ਨੂੰ ਕੋਈ ਸਰਾਫ ਸਰੂਫ ਪੈ ਗਿਆ ਤਾਂ ਮੈਨੂੰ ਕੋਈ ਹੋ ਗਿਆ ਨਾ, ਫਿਰ ਲੱਭਦੀ ਫਿਰੇਂਗੀ।
ਏਦਾਂ ਤੇ ਦੁਨੀਆ ਮਰ ਜੂਗੀ, ਫਲਾਣੇ ਨੂੰ ਆਖੂ ਮਰ ਜਾ, ਢਿੰਗੜੇ ਨੂੰ ਆਖੂ ਮਰ ਜਾ, ਮਰ ਜਾ, ਜਦੋਂ ਹਿਸਾਬ ਨਾਲ।
ਉਹਨਾਂ ਹੋਣਾ ਕਿਹੜਾ ਮਰਨਾ ਵਾ, ਰੱਬ ਨੇ ਵੇਖਣ ਡਿਆ ਤੇ ਜੇ ਜਨਾਨੀ ਹੱਥ ਕਰਾਉਣ ਦੀ ਨਾ, ਉਹਨੂੰ ਸਜ਼ਾ ਨਹੀਂ ਮਿਲਦੀ, ਧੀਆਂ ਪੁੱਤਾਂ ਨੂੰ ਮਿਲਦੀ ਹੁੰਦੀ ਆ।
ਰੱਬ ਨੇ ਤੈਨੂੰ ਕਿਉਂ ਆਖਣਾ ਕੋ? ਤੇ ਵਾਗਰੂ ਆ ਭਰਾਵਾ, ਤੂੰ ਦਿੱਲੀ ਰਹਿਣ ਹੀ ਦੇ, ਤੂੰ ਨਾ ਜਾ। ਮੈਂ ਤੈਨੂੰ ਇੱਕ ਗੱਲ ਦੱਸਦਾ, ਹੱਦ ਹੋ ਗਈ ਤੇਰੇ ਵਾਲੀ।
ਦਿੱਲੀ ਰਹਿਣ ਦੇ। ਉਹਨੂੰ ਵਿਚਾਰੀ ਦਿ- ਦਿਲ ਤੋੜ ਨਹੀਂ ਆ, ਇੱਕ ਵਿਚਾਰੀਆਂ ਉੱਥੇ ਬੈਠੀਆਂ ਉਹਨਾਂ ਨੂੰ ਤੋੜ ਨਹੀਂ ਆ।
ਤੂੰ ਏਦਾਂ ਕਰ, ਜਿੱਥੇ ਚੱਲਿਆ ਨਾ ਉਹ ਜਾ।
ਨਹੀਂ ਵਿਛੋੜਾ ਪਾਈਦਾ ਮਾਵਾਂ ਧੀਆਂ ਦਾ, ਨਹੀਂ ਪਾਈਦਾ ਵਿਛੋੜਾ।
ਹਾਏ ਰੱਬਾ, ਉਦਣ ਦਾਜ ਚ ਹੀ ਲੈ ਆਉਣੀਆਂ ਸੀ ਨਾਲ, ਫਿਰ ਉਹ ਹੁਣ ਜਿਹੜਾ ਵਿਛੋੜਾ ਪਿਆ ਉਹ ਤੂੰ ਹੁਣ ਕਿੱਦਾਂ ਝੱਲੇਗਾ ਫਿਰ?
ਮੰਮੀ ਉਹ ਤੇ ਮੇਰੇ ਹੁਣ ਜੀਵਨ ਸਾਥੀ ਬਣ ਗਈ ਆ ਤੇ ਮੈਂ ਉਹਨਾਂ ਸਾਥ ਨਿਭਾਉਣਾ, ਸਿੱਧੀ ਗੱਲ ਵਾ।
ਤੇ ਜਰ ਜਾ ਹਾਂ, ਹੌਸਲਾ ਕਰ ਲੈ। ਜਦੋਂ ਕਿਹਾ ਵਾ ਵੀ ਇੱਕ ਲੈ ਆਵਾਂਗੇ ਤੇ ਤੂੰ ਕਿਉਂ ਨਹੀਂ ਰੁਕਦਾ ਫਿਰ?
ਆ ਤੇ ਤੂੰ ਫਿਰ ਕਹਿਣ ਕਿਉਂ ਨਹੀਂ ਆ ਕਿ ਨਹੀਂ ਲਿਆਉਣੀ?
ਤੈਨੂੰ ਪਤਾ ਮੈਂ ਕਿਹੜੇ ਹਿਸਾਬ ਨਾਲ ਕਿਹਾ ਹੋਊਗਾ? ਕਿਹੜੇ ਹਿਸਾਬ ਨਾਲ ਕਿਹਾ ਤੈਨੂੰ ਪਤਾ ਵਾ?
ਕਿਹਾ
ਕੀ ਪਤਾ ਕੀ ਗੱਲ ਹੋਈ ਤੇ ਤਾਂ ਮੈਂ ਕਹਿਤਾ ਹੋਊਗਾ।
ਜੇ ਕੋਈ ਸਲਾਹ ਵੀ ਕਰਨੀ ਹੁੰਦੀ ਬੰਦਾ ਗਾਂਹ ਪਸਾਹ ਕਰ ਲੈਂਦਾ, ਜ਼ਰੂਰੀ ਥੋੜ੍ਹਾ ਘਰੇ ਬਹਿ ਕੇ ਉੱਚੀ ਉੱਚੀ ਕਰਨੀ ਹੁੰਦੀ ਉਹਦੇ ਸਾਹਮਣੇ।
ਤੇ ਭਰਾਵਾ ਕੀ ਪਤਾ ਇਹ ਕੰਧੀ।
ਮੈਨੂੰ ਪਤਾ ਸਾਰਾ ਤੇ ਤੇਰੇ ਦਿਲ 'ਚ ਹੈ ਕਿ ਮੈਂ ਉਹਨੂੰ ਸੁਣਾਵਾਂਗਾ, ਸੁਣਾਉਂਗੀ, ਸੁਣਾਉਂਗੀ, ਸੁਣਾਉਂਗੀ।
ਮੇਰੀ ਗੱਲ ਸੁਣ, ਉੱਥੇ ਕਥਾਰੇ ਆ ਉਹ ਆਪਣੇ ਨਾਨਕੇ ਬੈਠੀ ਆ ਨਾ, ਜਾਂ ਉੱਥੇ ਕੋਈ ਉਹਨੂੰ ਮਾੜਾ ਸਮਝਣ ਡਿਆ ਵਾ। ਇੱਥੇ ਹੁਣ ਸਾਡੇ ਘਰ ਕੋਈ ਨਾ ਕੋਈ ਆਉਂਦਾ ਜਾਂਦਾ ਵਾ।
ਦਸ ਮਿੰਟ ਲੇਟ ਹੋ ਜਾਣਾ ਮੈਂ, ਦਸ ਮਿੰਟ ਲੇਟ ਹੋਇਆ ਤੇ ਜਾਨ ਕੱਢ ਲੈਣੀ ਫੋਨ ਕਰ ਕਰਕੇ, ਕਿੱਥੇ ਆ ਕਿੱਥੇ ਆ। ਉਹ ਕਿੱਦਾਂ ਦੀ ਵਿਚਾਰੀ ਗਈ ਆ।
ਵੇ ਭਰਾਵਾ, ਤੈਨੂੰ ਮੈਂ ਆਵੇ ਤੇਰੇ ਗਾੜੀ ਜੋੜੇ ਹੱਥ, ਜਾ ਹੋਇਆ ਦਿੱਲੀੋਂ ਤੇ ਮੁੜ ਕੇ ਆਣ ਕੇ ਮੇਲ ਆਇਓ, ਤੇ ਲਿਆਉਣ ਦੀ ਗੱਲ ਨਾ ਹਲੇ ਕਰਿਓ।
ਤੇ ਮੈਂ ਪਿਓ ਨੂੰ ਮਿਲ ਕੇ ਆਣਾ ਵਾ, ਤੈਨੂੰ ਕਹਿ ਕੇ ਜਾਣਾ ਕਿ ਕੁੜੀ ਨੂੰ ਮੁੱਲ ਤਾਉਣਾ ਨਹੀਂ ਮੇਰੀ ਵਹੁਟੀ ਨੂੰ, ਸਿੱਧੀ ਗੱਲ ਹੀ।
ਮਾਮਾ ਵਹੁਟੀ ਦਾ ਇਹ ਅਲੋਕਾਰ ਵਹੁਟੀ ਵਾਲਾ, ਭਲਾ ਲੋਕਾਂ ਦੇ ਵਿਆਹ ਹੋਏ ਆ? ਡੁਸਕਦੀ ਹੋਣੀ ਆ, ਮੂੰਹ ਬਣਾ ਕੇ ਬੈਠੀ ਹੋਣੀ ਆ, ਜਾਂ ਆਖੇ ਨਹੀਂ ਲੱਗਦੀ ਹੋਣੀ, ਰੋਟੀ ਪਾਣੀ ਨਹੀਂ ਫੜਾਇਆ ਹੋਣਾ ਤੇ ਉਹ ਮੁੱਚ ਮੁੱਚ ਕਰਦਾ ਹੋਣਾ ਵੀ ਕਿਉਂ ਰੋਨੀ ਆ, ਕਿਉਂ ਬੈਠੀ ਆ, ਕਿਉਂ ਨਹੀਂ ਰੋਟੀ ਫੜਾਉਂਦੀ, ਤੇ ਉੱਥੇ ਗਾੜੀ ਮ- ਰੋ ਰੋ ਕੇ ਅੱਥਰੂਆਂ ਨਾਲ ਤੇ ਦੱਸਦੀ ਹੋਣੀ ਆ। ਇਹਨੇ ਤਾਂ ਰੋਣਾ ਹੀ ਪਾਇਆ ਚੌਵੀ ਘੰਟੇ। ਚੰਗੀ ਆ ਵਿਆਹੀ ਆਈ ਸਾਡੇ ਘਰ, ਇਹਨੇ ਤੇ ਚੌਵੀ ਘੰਟੇ ਰੋਣਾ ਹੀ ਪਾ ਛੱਡਦੀ ਆ, ਕਲੇਸ਼ ਹੀ ਪਾ ਛੱਡਦੀ ਇੱਕ ਹਿਸਾਬ ਦਾ। ਇੰਨਾ ਨਹੀਂ ਸੋਚਦੀ ਵੀ ਜਿੱਥੇ ਮੈਂ ਆਈ, ਏਡੇ ਮਨਾਰਿਆਂ ਵਿੱਚ, ਮਹਿਲਾਂ ਵਿੱਚ ਆਈ ਆ, ਮੈਂ ਇਸ ਘਰ ਦੀ ਸੁੱਖ ਮੰਗਾਂ। ਕੁੜੀਆਂ ਨੂੰ ਹੀ ਰੋਈ ਜਾਂਦੀ। ਲੈ ਵੀ ਅਸੀਂ ਨਹੀਂ ਲਿਆਉਣੀਆਂ ਕੁੜੀਆਂ ਤੇ ਨਾ ਲਿਆਉਣੀ ਕੁੜੀ।
ਹਾਏ, ਬੜੀ ਮੰਮੀ ਤੇ ਜ਼ਬਰਦਸਤ ਵਾ, ਇਹ ਤੇ ਪੰਗਾ ਹੀ ਪੈ ਗਿਆ।
ਏਦਾਂ ਮੇਰੀ ਗੱਲ ਸੁਣ, ਹੁਣ ਮੈਨੂੰ ਵੇਖ ਕੇ ਪਛਾਣ ਮੁੜ ਗਈ ਆ, ਗੱਲ ਕੀ ਆ? ਮੁੰਡੇ ਨੂੰ ਜਾਣ ਨਹੀਂ ਦੇਣਾ ਕਿਸੇ ਕੰਮ ਤੇ?
ਮੰਮੀ, ਮੈਂ ਰੋਕਿਆ ਉਹਨੂੰ ਕੰਮ ਤੇ ਜਾਣ ਤੋਂ।
ਖਾਣਾ ਕਿੱਥੋਂ ਹੀ ਓ? ਰੁੱਖਾਂ ਨਾਲ ਲੱਗੇ ਗਾੜੀ ਪੈਸੇ? ਐ ਜਿਹੜੀ ਰਕਮ ਦੀਆਂ ਗੱਡੀਆਂ ਲਿਆ ਕੇ ਰੱਖੀਆਂ ਵਾ, ਉੱਥੇ ਅੰਦਰੇ ਮੁੱਚ ਮੁੱਚ ਕਰੀ ਜਾਂਦੀ, ਬਾਹਰ ਨਿਕਲ ਕੇ ਸਾਡੇ ਨਾਲ ਗੱਲ ਕਰ ਲਾਂ ਜਿਹੜੀ ਹੈਗੀ ਤੇਰੇ ਢਿੱਡ 'ਚ।
ਮੰਮੀ, ਫੇਰ ਤੁਸੀਂ ਕਹਿਣਾ ਵਾ ਵੀ ਆਉਂਦੀ ਨਵੀਂ ਸਮੀ ਬੋਲਣ ਲੱਗ ਪਈ ਆ। ਗੱਲ ਤੇ ਕਰਕੇ ਤੇ ਫੇਰ ਹੀ ਵਿਆਹ ਹੋਇਆ ਸੀਗਾ, ਗੱਲ ਤੋਂ ਬਿਨਾਂ ਤੇ ਨਹੀਂ ਆਏ।
ਤੇ ਕੀ ਗੱਲ ਕਰ ਲਈ ਸੀ? ਆਖਿਆ ਸੀ ਨਾ ਵੀ ਇੱਕ ਲਿਆਵਾਂਗੇ ਤੇ ਲੈ ਆਵਾਂਗੇ, ਐਡਾ ਕਿਹੜਾ ਪਹਾੜ ਡਿੱਗ ਪੈਣ ਲੱਗਾ ਵਾ?
ਨਾ ਮੰਮੀ, ਤੁਸੀਂ ਮੈਨੂੰ ਮਿਲਣ ਜਾਣ ਦੇਣ ਦੇ ਉੱਥੇ, ਨਾ ਤੁਸੀਂ ਇੱਥੇ। ਹੁਣ ਡੈਡੀ ਨੂੰ ਤੁਸੀਂ ਪੱਕਾ ਕਹਿਣ ਦੇ ਆ ਵੀ ਨਹੀਂ ਲਿਆਉਣੀ ਆ। ਉਹ ਉਹਨੇ ਜੋ ਜ਼ਬਾਨ ਕੀਤੀ ਉਹ ਹੁਣ ਜਿੱਦਣ ਤੇ ਡਿਆ ਵਾ, ਪਰ ਮੈਨੂੰ ਪਤਾ ਵਾ ਆਖਰਕਾਰ ਜਿੱਤ ਘਰ ਵਿੱਚ ਜਨਾਨੀ ਦੀ ਹੁੰਦੀ ਆ, ਮਨਾ ਲੈਂਦੀ ਜਨਾਨੀ।
ਤੇ ਤੂੰ ਵੀ ਜਨਾਨੀ ਆ, ਤੂੰ ਵੀ ਜਨਾਨੀ, ਤੇਰੀ ਕਿਹੜੀ ਜਿੱਤ ਨਹੀਂ ਹੋਣ ਡਈ? ਤੂੰ ਆਪ ਤੇ ਕੁੰਦੀ ਨਹੀਂ ਮੀਸਣੀਏ ਜੀਏ, ਉਹਦੇ ਕੋਲੋਂ ਸਭ ਕੁਝ ਘਵਾਉਣ ਡਈ ਆ, ਮੇਰੀ ਬੇਇੱਜ਼ਤੀ ਕਰਾਉਣ ਡਈ ਮੇਰੇ ਮੁੰਡੇ ਕੋਲੋਂ ਹੀ। ਕਦੀ ਮੈਨੂੰ ਇਹ ਨਹੀਂ ਆਖਿਆ ਮੰਮੀ ਜੀ ਮੰਮੀ ਜੀ ਕਰਦਾ ਫਿਰਦਾ ਹੁੰਦਾ ਸੀਗਾ।
ਬਸ ਮੰਮੀ ਜੀ, ਮੈਂ ਤੁਹਾਡੇ ਨਾਲ ਜਿੱਦ ਨਹੀਂ ਸਕਦੀ। ਮੈਨੂੰ ਵੀ ਪਤਾ ਵਾ ਮੈਂ ਤੇ ਕਿਸਮਤ ਪੱਖੋਂ ਹੌਲੀ ਆ। ਹੁੰਦੀ ਨਾ ਓਦਾਂ ਤੁਹਾਡੀ ਵੀ ਇੱਕ ਧੀ ਤੇ ਫੇਰ ਹੀ ਪਤਾ ਲੱਗਦਾ ਧੀਆਂ ਦੇ ਦੁੱਖ, ਓਦਾਂ ਨਹੀਂ ਪਤਾ ਲੱਗਦਾ। ਪੁੱਤਾਂ ਵਾਲੀਆਂ ਨੂੰ ਤੇ ਬਿਲਕੁਲ ਹੀ ਨਹੀਂ ਪਤਾ ਲੱਗਦਾ।
ਅੱਛਾ। ਹੁਣ ਤੂੰ ਮੇਰੀ ਧੀ ਨੂੰ ਲੜਨ ਲੱਗੀ ਆ ਵੀ ਧੀ ਹੁੰਦੀ ਹੈਂ?
ਮੈਂ ਦੁੱਖ ਪਤਾ ਕਰਨ ਲਈ ਦਿਨ ਲੱਗੀ ਆ ਕਰਨ ਵੀ ਚੱਲ ਹੁੰਦੀ ਧੀ ਤੇ ਪਤਾ ਹੁੰਦਾ ਵਾ।
ਧੀ ਹੈਗੀ ਨੀ ਨਾ, ਧੀਆਂ ਵਾਲੇ ਹੀ ਆ, ਰਿਸ਼ਤੇਦਾਰਾਂ 'ਚ ਭੈਣ ਭਰਾਵਾਂ 'ਚ ਬਥੇਰੀਆਂ ਧੀਆਂ ਵਾ, ਸਾਰਾ ਹੀ ਪਤਾ ਵਾ ਧੀ ਕੀ ਹੁੰਦੀ ਆ।
ਮੰਮੀ ਬਗਾਨ ਬਗਾਨੀ ਧੀ ਨਹੀਂ ਕਦੀ ਵੀ ਨਾ ਹੀ ਧੀ ਕਿਸੇ ਦੀ ਬਣ ਸਕਦੀ ਆ ਤੇ ਨਾ ਹੀ ਕੋਈ ਬਣਾਉਂਦਾ ਹੀ ਆ।
ਤੇਰੀਆਂ ਕੋਈ ਅਲੋਕਾਰ ਨਹੀਂ ਗੀਆਂ ਧੀਆਂ। ਠੀਕ ਆ।
ਜੇ ਰਿਸ਼ਤੇਦਾਰਾਂ ਵਾਲੀਆਂ ਨੂੰ ਧੀਆਂ ਬਣਾ ਲਈਏ ਨਾ ਤੇ ਫਿਰ ਨਹੁੰਆਂ ਕਿਹੜੀਆਂ ਬਗਾਨੀਆਂ ਹੁੰਦੀਆਂ ਵਾ।
ਤੇ ਮੇਰੀ ਗੱਲ ਸੁਣ, ਜੇ ਨਹੀਂ ਕੋਈ ਧੀ ਬਣਾ ਸਕਦਾ ਕਿਸੇ ਨੂੰ ਤੇ ਜਿਨ੍ਹਾਂ ਦੀਆਂ ਧੀਆਂ ਸੀ ਉਹਨਾਂ ਨੇ ਕਿਉਂ ਨਾ ਬਣਾਈਆਂ?
ਉਹ ਤੇ ਭਾਵੇਂ ਚੰਗੀ ਹੁੰਦੀ ਆ, ਤੇਰੀ ਜ਼ੁਬਾਨ ਸਭ ਕੁਝ ਕਰਾਉਣ ਡਈ ਆ। ਜਿੰਨੀਆਂ ਗੱਲਾਂ ਤੂੰ ਇੱਥੇ ਕਰਦੀ ਮੈਨੂੰ ਨੋਲਣ ਡਈ ਨਾ, ਜੇ ਕੱਲ ਆਣ ਕੇ ਕਿੰਨਾ ਕੁ ਚਿਰ ਹੋਇਆ ਵਾ, ਉੱਥੇ ਕੀ ਪਤਾ ਕੀ ਕੀ ਕਰਦੀ ਹੋਏਗੀ ਉਹਨੂੰ ਮਾਤਾ ਆਪਣੀ ਨੂੰ, ਸੱਸ ਨੂੰ।
ਮੇਰੀ ਮੰਮੀ ਭਾਵੇਂ ਕੋਈ ਉਂਗਲੀ ਵੀ ਵੱਢ ਦੇ ਨਾ, ਮੈਂ ਸੀ ਨਹੀਂ ਕਰਦੀ, ਪਰ ਜੇ ਕੋਈ ਮੇਰੀ ਧੀਆਂ ਵੱਲ ਉਂਗਲੀ ਕਰੇ ਨਾ ਤੇ ਉਹ ਮੈਂ ਉਂਗਲੀ ਮੋੜਨਾ ਜਾਣਦੀ ਆ ਫਿਰ।
ਅੱਛਾ, ਐਡੀ ਤੂੰ ਜੋਰਾਵਰ ਆ ਗਈ ਆ, ਫਿਰ ਤੈਨੂੰ ਤੇ ਇੱਥੇ ਨੀਵੀਂ ਹੋ ਕੇ ਰਹਿਣਾ ਪੈਣਾ ਵਾ।
ਆਹੋ। ਮੰਮੀ ਗੱਲ ਤੇ ਤੁਹਾਨੂੰ ਆਪਣੀ ਤੇ ਰਹਿਣਾ ਹੀ ਪੈਣਾ ਵਾ, ਨਾਲੇ ਗੱਲ ਡੈਡੀ ਨਾਲ ਕੀਤੀ ਸੀਗੀ, ਤੁਹਾਡੇ ਨਾਲ ਤੇ ਮੈਂ ਮੱਥਾ ਵੀ ਨਹੀਂ ਲਾਉਂਦੀ।
ਹਾਂ, ਮੇਰਾ ਮੱਥਾ ਮੇਰੇ ਨਾਲ ਤੂੰ ਕਿਉਂ ਲਾਉਣਾ ਵਾ? ਮੈਂ ਕੋਈ ਹੈ ਵਾ ਘਰ ਦੇ ਵਿੱਚ ਕੋਲ ਲੱਗਦੀ? ਜਿਹੜਾ ਚੰਗੀਆਂ ਗੱਲਾਂ ਕਰਦਾ ਵਾ ਉਹਦੇ ਨਾਲ ਮੱਥਾ ਲਾ, ਤੇ ਜਿਹੜੀ ਜਰਾ ਕੁ ਮਾਸਾ ਗੱਲ ਕਰਦੀ ਸੀ ਕਿਸੇ ਹਿਸਾਬ ਨਾਲ ਵੀ ਏਦਾਂ ਨਹੀਂ ਏਦਾਂ ਕਰ ਲੋ, ਉਹ ਤੈਨੂੰ ਬੁਰੀ ਲੱਗਦੀ ਆ। ਧੀਆਂ ਕੀ ਨਹੀਂ ਕਰਦੀਆਂ, ਧੀਆਂ ਜਹਾਜ਼ ਚਲਾਉਂਦੀਆਂ ਵਾ, ਤੇ ਤੂੰ ਧੀਆਂ ਸਿਰ ਤੇ ਉੱਥੇ ਬਹਿ ਰਹਿਨੀ ਹੋ, ਨਾਲੇ ਆਪਣਾ ਉੱਥੇ ਹੱਕ ਲੈਨੀ ਹੋ।
ਮੰਮੀ ਮੈਂ ਤੇ ਬੈਠੀ ਸੀਗੀ।
ਬੈਠੀ ਸੀ ਤੂੰ ਜਿਹੜੀ।
ਆਹੋ, ਉਹਨਾਂ ਦਾ ਪਿਓ ਵੀ ਬੈਠਾ ਸੀਗਾ, ਪਰ ਜਿਹੜੀ ਤੁਹਾਡੇ ਵਰਗੀ ਮਾਂ ਸੀ ਨਾ, ਉਹ ਨਹੀਂ ਟਿਕਣ ਦਿੰਦੀ।
ਅੱਛਾ, ਮੇਰੇ ਵਰਗੀ?
ਹੂੰ।
ਮੇਰੇ ਤੇ ਪੈਰ ਦੀ ਜੁੱਤੀ ਵਰਗੀ ਵੀ ਨਹੀਂ ਹੋਣੀ ਜੇ ਸੱਚ ਪੁੱਛਦੀ ਆ ਤੇ। ਮੇਰੇ ਵਰਗੀ ਸੱਸ ਲੱਭੇਂਗੀ ਤੂੰ? ਬਹੁਤੀਆਂ ਗੱਲਾਂ ਦੀ ਮੈਨੂੰ ਲੋੜ ਨਹੀਂ ਹੈਗੀ, ਤੇ ਬਹੁਤੀ ਚਵੜ ਚਵੜ ਨਾ ਕਰ, ਤੇ ਮੁੰਡੇ ਮੇਰੇ ਨੂੰ ਆਪਣੇ ਮਗਰ ਨਾ ਲਾ। ਜਿਹੜੀ ਗੱਲ ਕਰਨੀ ਸਾਡੇ ਨਾਲ ਬਾਹਰ ਆਣ ਕੇ ਕਰ।
ਹੁਣ ਕਵਾਂ ਕੀ, ਤੇਰੇ ਨਾਲੋਂ ਵੀ ਸੌ ਗੁਣਾ ਚੰਗੀ ਸੀਗੀ ਉਹ, ਪਰ ਲੋਕਾਂ ਦੀਆਂ ਚੁੱਕਣਾ ਨੇ ਉਹਨੂੰ ਦੱਸਿਆ ਕਿ ਤੇਰੇ ਦੋ ਪੋਤੀਆਂ ਹੋ ਗਈਆਂ ਵਾ, ਪੋਤਾ ਨਹੀਂ ਹੋਇਆ। ਆਪਣੇ ਮਨ ਦੇ ਵਿੱਚ ਭਾਵੇਂ ਕੋਈ ਕਰੇ ਨਾ ਕਰੇ, ਜਿਹੜੇ ਵੇਖਣ ਆਉਂਦੇ ਆ ਨਾ ਨਿਆਣੇ ਹੋਇਆ, ਰੱਬ ਪੁੱਤ ਦੇ ਦਿੰਦਾ, ਪੁੱਤ ਦੇ ਦਿੰਦਾ, ਮਨ ਦੇ ਵਿੱਚ ਤੇ ਗੱਲ ਉਦੋਂ ਹੀ ਆਉਂਦੀ ਆ ਦਾਦੀਆਂ ਦੇ ਵੀ ਸਾਰੇ ਲੋਕਾਂ ਨੂੰ ਇੰਨਾ ਦੁੱਖ ਹੋਇਆ ਵਾ ਮੇਰੀਆਂ ਪੋਤੀਆਂ ਜੰਮਣ ਤੇ, ਕਾਸ਼ ਕਿਸੇ ਰੱਬ ਪੋਤਾ ਦੇ ਦਿੰਦਾ।
ਲੈ ਆ ਟਰੈਕਟਰ ਨੂੰ ਵੇਖਣ ਡਿਆ ਈ ਓ। ਮੈਂ ਸਾਰਾ ਲੱਭਦਾ ਆਇਆ ਈ ਓ। ਇਹ ਪਤਾ ਨੀ ਕੀ ਕਰਨ ਡਿਆ ਟਰੈਕਟਰ ਨੂੰ। ਕੀ ਹੋ ਗਿਆ ਵਾ? ਮੈਂ ਤਾਂ ਉੱਥੇ ਲੱਭਣ ਡਿਆ ਬਾਪੂ।
ਮੈਂ ਗਵਾਚਾ ਸੀ।
ਗਵਾਚਾ ਹੀ ਆ, ਲੱਭਣ ਤੇ ਡਿਆ ਨਹੀਂ।
ਆ ਪਾੜ ਕੇ ਚੁੱਲ੍ਹਾ ਜਿਹਾ ਇਹਦਾ।
ਭੱਠੀ ਪਾੜ ਗਈ ਆ। ਇਹ ਨਵੀਂ ਪੈਣੀ ਆ।
ਹੈਂ?
ਇਹ ਨਵੀਂ ਪੈਣੀ ਆ।
ਨਵੀਂ ਪਊਗੀ?
ਆਹੋ, ਇਹ ਦੇਗੀ ਹੁੰਦੀ ਨਹੀਂ ਮਿਲਦੀ ਹੁੰਦੀ। ਤੇ ਉਹ ਮੰਮੀ ਨੇ ਕੀ ਪੰਗਾ ਪਾਇਆ ਵਾ?
ਹੁਣ ਕੀ ਆਂਦੀ ਆ?
ਕਿ ਸਲਾਹਾਂ ਤੁਹਾਡੇ ਨਾਲ ਕਰਨ ਡਈ, ਉਹ ਕਹਿੰਦੀ ਕੁੜੀਆਂ ਨਹੀਂ ਲਿਆਉਣੀਆਂ, ਤੇ ਉਹ ਮਾਪੀ ਰੋਈ ਜਾਂਦੀ ਆ।
ਤੁਸੀਂ ਉਹਦੀਆਂ ਗੱਲਾਂ ਵਿੱਚ ਨਾ ਆਓ, ਉਹਦੀਆਂ ਗੱਲਾਂ ਨਾ ਸੁਣੋ, ਕੁੜੀ ਨੂੰ ਵੀ ਸਮਝਾ ਵੀ ਤੂੰ ਜਿੱਥੇ ਪਈ ਬੈਠੀ ਹੁੰਦੀ ਹੈ ਨਾ, ਤੂੰ ਉਹਦੇ ਲਾਗੇ ਨਾ ਬਹਿ, ਤੂੰ ਦੂਜੇ ਅੰਦਰ ਜਾ ਕੇ ਲੰਮੀ ਪੈ ਜਾ। ਕੁੜੀ ਨੂੰ ਏਦਾਂ ਕਹਿ ਦੇ।
ਤੇ ਤੁਸੀਂ ਘਰ ਗੱਲ ਕਰਨੀ ਕਿਉਂ ਹੁੰਦੀ ਏਦਾਂ ਦੀ? ਗਾਂਹ ਪਛਾਂਹ ਕਰ ਲਿਆ ਕਰੋ। ਉਹ ਵਿਚਾਰੀ ਦੇ ਐਵੇਂ ਲਹੂ ਸਾੜਦੇ ਰਹਿੰਦੇ ਈ ਉਹ।
ਮੈਂ ਥੋੜਾ ਕਰਦਾ ਵਾਂ, ਉਹ ਡਈ ਆ। ਤੂੰ ਕਿਉਂ ਟੈਨਸ਼ਨ ਲੈਣ ਡਿਆ? ਤੂੰ ਚੱਲਿਆ ਨਾ ਦਿੱਲੀ ਤੂੰ ਤੂੰ ਜਾਇਆ, ਉਹਨੇ ਵੇਖ, ਉਹਦੀ ਭਰਜਾਈ ਨੇ ਨਿੱਕੀ ਕੁੜੀ ਮੇਰੇ ਆਖੇ ਰੱਖ ਲਈ ਤੇ ਦੂਜੀ ਕੁੜੀ ਨੂੰ ਸਾਨੂੰ ਲਿਆਉਂਦੇ ਕੀ ਆ?
ਆਹ।
ਅਸੀਂ ਆਪੇ ਲੈ ਆਉਣੀ ਆ, ਤੂੰ ਨਾ ਫਿਕਰ ਕਰ।
ਤੇ
ਤੂੰ ਕਿਵੇਂ ਦੇ ਦੇ ਆ ਫਿਕਰ, ਤੇ ਕੁੜੀ ਨੂੰ ਕਹਦੇ ਤੂੰ ਵੀ ਨਾ ਫਿਕਰ ਕਹਿ ਕਰ।
ਆਹੋ, ਜੇ ਮੇਰਾ ਵਿਆਹ ਹੋ ਗਿਆ ਤੇ ਜੇ ਉਹ ਕੁੜੀ ਇੱਥੇ ਆਊ ਤੇ ਫੇਰ ਹੀ ਮੇਰਾ ਖੁਸ਼ੀ ਪਰਿਵਾਰ ਹੁਣ ਬਹਾਨਾ ਵਾ। ਜੇ ਮੰਨ ਲਓ ਉਹ ਦੁਖੀ ਰਹੀ ਤੇ ਫੇਰ ਕਿੱਦਾਂ ਘਰ ਘਰ ਚੱਲਣਾ ਵਾ?
ਉਹ ਨਹੀਂ ਕਿ ਮੈਂ ਉਹ ਤੂੰ ਮੇਰੀ ਗੱਲ ਤੇ ਆਉਂਦਾ ਹੀ ਨਹੀਂਗਾ। ਮੈਂ ਤੈਨੂੰ ਆਂਦਾ ਵੀ ਕੁੜੀ ਨੂੰ ਕਹਿ ਤੂੰ ਫਿਕਰ ਨਾ ਕਰ, ਡੈਡੀ ਆਂਦਾ ਵੀ ਫਿਕਰ ਨਾ ਕਰ।
ਆ ਮੰਮੀ ਤੇ ਅੱਗੇ ਗੱਲ ਤੇ ਆਉਂਦੀ ਨਹੀਂ ਆ, ਉਹਨੂੰ ਕਹਿ ਦੀ ਹੁਣ।
ਕੋਈ ਨਹੀਂ, ਮੈਂ ਕਹਿ ਦੂੰਗਾ, ਮੰਮੀ ਨੂੰ ਕਹਿ ਦੂੰਗਾ,
ਆਹ ਉਹਨੂੰ ਤਾਏ ਤੂੰ ਨਾ ਬੋਲਾ ਬਾਅਦ ਚ ਗੱਲਾਂ ਗੁੱਲਾਂ ਨਾ ਕਰੇ।
ਕਹਿ ਦੂੰਗਾ, ਕਹਿ ਦੂੰਗਾ। ਨਹੀਂ ਕਰਦੀ।
ਇਹ ਨਾ ਮੁੜ ਕੇ ਪਿਓ ਪੁੱਤ ਅੱਡ ਹੁੰਦੇ ਫਿਰਦੇ ਘਰ ਚ।
ਐਵੇਂ ਬਿਨਾਂ ਮਤਲਬ ਦੀ ਲੜਾਈ ਪਾਈ ਦਵਿੰਦਰ ਨੇ ਵੀ, ਨਾ ਕੋਈ ਗੱਲ ਨਾ ਕੋਈ ਬਾਤ। ਕੁੜੀ ਬਹੁਤ ਸੋਹਣਾ ਕੰਮ ਕਰਦੀ ਆ, ਵਧੀਆ, ਜੋ ਕੋ ਹੋ ਗਿਆ ਠੀਕ ਆ। ਇੱਕੋ ਇੱਕ ਬੱਚਾ ਸਾਡਾ ਵਿਆਹੁਣਾ ਸੀ, ਵਿਆਹ ਲਿਆ ਵਾ। ਕਿਉਂ ਐਵੇਂ ਡਈ ਇਦਾਂ ਤੂੰ ਕਰਨ? ਇਹਨੂੰ ਕਿਹੜਾ ਅਕਲ ਦਵੇ ਜਾਂ ਨਾ ਹੱਥ ਧੋ ਕੇ ਇਹਦੇ ਹੱਲ ਵੀ।